ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਅੱਜ ਅਸੀਂ ਮੇਰਾ ਆਪਣਾ ਕਾਲਜ ਯੂਨੀਵਰਸਿਟੀ ਕਾਲਜ ਕਨੌਰ ਤੁਹਾਨੂੰ ਦਿਖਾਵਾਂਗੇ ਯੂਨੀਵਰਸਿਟੀ ਕਾਲਜ ਕਨੌਰ ਪੰਜਾਬੀ ਯੂਨੀਵਰਸਿਟੀ ਪਟਿਆਲਾ ਦਾ ਕੰਸਟੀਟੂਐਂਟ ਕਾਲਜ ਆ ਪੰਜਾਬੀ ਯੂਨੀਵਰਸਿਟੀ ਦਾ ਆਪਣਾ ਹੀ ਕਾਲਜ ਆ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਸਾਰਾ ਕਾਲਜ ਦਿਖਾਉਂਗਾ ਤੇ ਨਾਲ ਆਪਾਂ ਪ੍ਰਿੰਸੀਪਲ ਸਰ ਦੇ ਨਾਲ ਗੱਲ ਕਰਾਂਗੇ ਕਾਲਜ ਕੈਂਪਸ ਦੀਆਂ ਸੋਹਣੀਆਂ-ਸੋਹਣੀਆਂ ਵੀਡੀਓਜ਼ ਤੇ ਵਿਦਿਆਰਥੀਆਂ ਨਾਲ ਗੱਲ ਕਰਾਂਗੇ ਕਾਲਜ ਦੇ ਵਿੱਚ ਕੀ-ਕੀ ਤੁਬੀ ਦਾਮਾਂ ਨਹੀਂ ਉਹ ਸਾਰੀਆਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗਾ ਤੇ ਵੀਡੀਓ ਦੇ ਅੰਤ ਦੇ ਵਿੱਚ ਤੁਹਾਡਾ ਜ਼ਰੂਰ ਮਨ ਕਰੂਗਾ ਕਿ ਤੁਸੀਂ ਇਸ ਸੋਹਣੇ ਜਿਹੇ ਕਾਲਜ ਦਾ ਹਿੱਸਾ ਬਣੋ my name is herman prithkar i am a student of university college kanal currently i am pursuing my bachelor of arts from this college and uh, i request you all to get admission in this college because uh, there are many facilities it's both are the facilities han both single library we have both library hai. Ith, hai, books we have label han park the parking we both vadiya so the teachers we both vadiya han ਮੈਂ ਯੂਨੀਵਰਸਿਟੀ ਕਾਲਜ ਕਨੌਰ ਦੇ ਵਿਦਿਆਰਥੀ ਹਾਂ ਇਹ ਕਾਲਜ ਸਿੱਖਿਆ ਦੇ ਪੱਧਰ ਤੇ ਬਹੁਤ ਅੱਛਾ ਹੈ ਇਸ ਕਾਲਜ ਵਿੱਚ ਦਾਖਲ ਹੋ ਲੋ ਤੇ ਆਪਣੇ ਸੁਪਨਿਆਂ ਨੂੰ ਪੂਰਾ ਕਰੋ ਸਾਡਾ ਕਾਲਜ ਬਹੁਤ ਵਧੀਆ ਹੈਗਾ ਤੇ ਇੱਥੇ ਸਾਰੇ ਕੋਰਸ ਅਵੇਲੇਬਲ ਨੇਗੇ ਸਾਡਾ ਕਾਲਜ ਬਹੁਤ ਸੋਹਣਾ ਹੈ ਇੱਥੇ ਬਹੁਤ ਸੋਹਣੀ ਪੜਾਈ ਹੁੰਦੀ ਹੈ ਇਹ ਬਹੁਤ ਸੋਹਣੀ ਪੜਾਈ ਹੁੰਦੀ ਹੈ ਯੂਨੀਵਰਸਿਟੀ ਕਾਲਜ ਕਨੌਰ ਪੰਜਾਬੀ ਯੂਨੀਵਰਸਿਟੀ ਪਟਿਆਲਾ ਦਾ ਆਪਣਾ ਕਾਲਜ ਹੈ ਪਿਛਲੇ ਲੰਬੇ ਸਮੇਂ ਤੋਂ ਇਹ ਕਨੌਰ ਹਲਕੇ ਦੀ ਵਿਦਿਅਕ ਅਤੇ ਸਮਾਜਿਕ ਸੇਵਾ ਕਰ ਰਿਹਾ ਹੈ ਪੰਜਾਬੀ ਯੂਨੀਵਰਸਿਟੀ ਅਤੇ ਪੰਜਾਬ ਸਰਕਾਰ ਦੇ ਉਦਮ ਨਾਲ ਖੋਲਿਆ ਗਿਆ ਇਹ ਕਾਲਜ ਇਸ ਇਲਾਕੇ ਖਾਸ ਕਰਕੇ ਲੜਕੀਆਂ ਦੇ ਲਈ ਵਿਦਿਅਕ ਖੇਤਰ ਵਿੱਚ ਇੱਕ ਚਾਨਣ ਮਨਾਰੇ ਦੀ ਤਰ੍ਹਾਂ ਉੱਭਰਿਆ ਹੈ ਇਸ ਕਾਲਜ ਵਿੱਚ ਵਿਦਿਆਰਥੀਆਂ ਦੇ ਲਈ BA, BSC ਨਾਨ ਮੈਡੀਕਲ, BCOM ਅਤੇ BCA ਦੇ ਕੋਰਸ ਚੱਲ ਰਹੇ ਹਨ ਜਿਨ੍ਹਾਂ ਦਾ ਦਾਖਲਾ ਇਸ ਸਮੇਂ ਚੱਲ ਰਿਹਾ ਹੈ। ਇਸ ਕਾਲਜ ਦੀ ਇੱਕ ਵਿਲੱਖਣਤਾ ਇਹ ਹੈ ਕਿ ਇੱਥੇ ਲਈ ਜਾਣ ਵਾਲੀ ਫੀਸ ਸਾਰੇ ਕਾਲਜਾਂ ਤੋਂ ਹੀ ਲਗਭਗ ਘੱਟ ਹੈ। ਔਰ ਜਿਹੜੀਆਂ ਸਰਕਾਰ ਦੀਆਂ ਬੀਸ ਮਾਫੀ ਦੀਆਂ ਵੱਖ-ਵੱਖ ਸਕੀਮਾਂ ਹਨ ਉਸ ਤਹਿਤ ਐਸਸੀ ਕੈਟਾਗਰੀ ਦੇ ਵਿਦਿਆਰਥੀਆਂ ਨੂੰ ਫ੍ਰੀ ਵਿਦਿਆ ਦਿੱਤੀ ਜਾਂਦੀ ਹੈ ਇਸੇ ਤਰ੍ਹਾਂ ਹੀ ਜਿਹੜੇ ਯੋਗ ਵਿਦਿਆਰਥੀ ਨੇ ਲਾਇਕ ਵਿਦਿਆਰਥੀ ਜਿਨ੍ਹਾਂ ਦੇ ਪਿਛਲੀ ਕਲਾਸ ਵਿੱਚ 80% ਤੋਂ ਜ਼ਿਆਦਾ ਨੰਬਰ ਹਨ ਉਹਨਾਂ ਨੂੰ ਕਈ ਸੇਵਾ ਸੰਸਥਾਵਾਂ ਵੱਲੋਂ ਵਜੀਫਾ ਦਿੱਤਾ ਜਾਂਦਾ ਹੈ ਇਸੇ ਤਰ੍ਹਾਂ ਬੀਸੀ ਕੈਟਾਗਰੀ ਦੇ ਵਿਦਿਆਰਥੀ ਵੀ ਵੱਖ-ਵੱਖ ਪੰਜਾਬ ਸਰਕਾਰ ਦੀਆਂ ਸਕੀਮਾਂ ਰਾਹੀਂ ਵਜੀਫਾ ਹਾਸਲ ਕਰ ਸਕਦੇ ਹਨ ਇਸ ਕਾਲਜ ਦਾ ਸਟਾਫ ਬਹੁਤ ਹੀ ਲਾਇਕ ਅਤੇ ਯੋਗਤਾ ਨਾਲ ਭਰਪੂਰ ਹੈ ਵਿਦਿਆਰਥੀਆਂ ਦੀ ਪ੍ਰਤਿਭਾ ਨੂੰ ਨਿਖਾਰਨ ਦੇ ਲਈ ਕਾਲਜ ਵਿੱਚ ਐਨਸੀਸੀ ਦੇ ਦੋ ਵਿੰਗ ਆਰਮੀ ਵਿੰਗ ਅਤੇ 에ਅਰ ਵਿੰਗ ਚੱਲ ਰਹੇ ਹਨ ਇਸ ਦੇ ਨਾਲ ਹੀ ਐਨਐਸਐਸ ਦੇ ਤਿੰਨ ਯੂਨਿਟ ਵੀ ਕਾਲਜ ਵਿੱਚ ਕਾਰਜਸ਼ੀਲ ਹਨ ਖੇਡਾਂ ਦੇ ਖੇਤਰ ਵਿੱਚ ਪਿਛਲੇ ਸਮੇਂ ਦੌਰਾਨ ਕਾਲਜ ਨੇ ਵੱਡੀਆਂ ਪ੍ਰਾਪਤੀਆਂ ਕੀਤੀਆਂ ਹਨ ਕਾਲਜ ਵਿੱਚ ਖੋਖੋ ਦਾ ਇੱਕ ਵਿੰਗ 2018 ਤੋਂ ਚੱਲ ਰਿਹਾ ਹੈ ਔਰ ਸਾਡੇ ਕਾਲਜ ਦੀਆਂ ਵਿਦਿਆਰਥਣਾਂ ਆਲ ਇੰਡੀਆ ਲੈਵਲ ਤੇ ਇੰਟਰ-ਯੂਨੀਵਰਸਿਟੀ 골ਡ ਮੈਡਲ ਜਿੱਤ ਚੁੱਕੀਆਂ ਹਨ ਇਸ ਤੋਂ ਇਲਾਵਾ ਕਬੱਡੀ ਅਤੇ ਜੂໂດ ਦੇ ਵਿੱਚ ਵੀ ਵਿਦਿਆਰਥੀਆਂ ਨੇ ਮੱਲਾ ਮਾਰੀਆਂ ਹਨ ਕਾਲਜ ਦੇ ਵੱਖ-ਵੱਖ ਵਿਸ਼ਿਆਂ ਵਿੱਚ ਗੁਰਮਤ ਸੰਗੀਤ ਵਿਸ਼ਾ ਖਾਸ ਤੌਰ ਤੇ ਵਿਦਿਆਰਥੀਆਂ ਦੇ ਲਈ ਖਿੱਚ ਦਾ ਕੇਂਦਰ ਹੈ ਔਰ ਗੁਰਮਤ ਸੰਗੀਤ ਦੇ ਵਿਦਿਆਰਥੀਆਂ ਨੇ ਪਿਛਲੇ ਸਾਲਾਂ ਦੌਰਾਨ ਯੂਥ ਫੈਸਟੀਵਲਾਂ ਵਿੱਚ ਕਾਲਜ ਦਾ ਨਾਮ ਉੱਚਾ ਕੀਤਾ ਹੈ ਸੋ ਮੇਰੀ ਇਲਾਕੇ ਦੇ ਲੋਕਾਂ ਨੂੰ ਅਪੀਲ ਹੈ ਕਿ ਆਪਣੇ ਬੱਚਿਆਂ ਨੂੰ ਕਾਲਜ ਵਿੱਚ ਵੱਧ ਤੋਂ ਵੱਧ ਦਾਖਲ ਕਰਵਾਓ ਅਤੇ ਇਸ ਚਾਨਣ ਮਨਾਰੇ ਦਾ ਵੱਧ ਤੋਂ ਵੱਧ ਲਾਭ ਉਠਾਓ ਧੰਨਵਾਦ ਜੀ ਮੈਂ ਫੋਨ ਦੀ ਵਿਦਿਆਰਥਣਾਂ ਮੈਂ ਫਰਸਟ ਈਅਰ ਵਿੱਚ ਪੜ੍ਹਦੀ ਆ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਾਲਜ ਬਹੁਤ ਵਧੀਆ ਹੈ ਇੱਥੋਂ ਦਾ ਸਟਾਫ ਬਹੁਤ ਵਧੀਆ ਹੈ ਬਹੁਤ ਵਧੀਆ ਤਰੀਕੇ ਨਾਲ ਪੜਾਇਆ ਜਾਂਦਾ ਹੈ ਹਰ ਇੱਕ ਤਰ੍ਹਾਂ ਦੀ ਸਹੂਲਤ ਮਿਲਦੀ ਹੈ ਇੱਥੇ ਐਮਸੀਸੀ ਤੇ ਐਨਐਸਐਸ ਦੇ ਕੈਂਪ ਲੱਗਦੇ ਨੇ ਐਮਸੀਸੀ ਦੇ ਦੋ ਵਿੰਗ ਨੇ ਜਿਵੇਂ 에어 ਵਿੰਗ ਤੇ ਆਰਮੀ ਵਿੰਗ ਸਟਾਫ ਬਹੁਤ ਵਧੀਆ ਹੈ ਬਹੁਤ ਵਧੀਆ ਤਰੀਕੇ ਨਾਲ ਪੜਾਉਂਦਾ ਹੈ ਹਰ ਇੱਕ ਗੋਵੀ ਉਹਨਾਂ ਦੀ ਕੋਸ਼ਿਸ਼ ਉਹ ਬਿਓ ਕਰਦੇ ਉਹ ਹਰ ਇੱਕ ਬੱਚੇ ਨੂੰ ਵਧੀਆ ਤਰੀਕੇ ਨਾਲ ਪੜ੍ਹਾਉਂਦੇ ਆ ਇਹ ਬਹੁਤ ਹੀ ਵਧੀਆ ਕੋਲਚ ਹੈ ਅਤੇ ਇੱਥੇ ਬਹੁਤ ਹੀ ਵਧੀਆ ਪੜ੍ਹਾਈ ਹੁੰਦੀ ਹੈ ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ-ਬਹੁਤ ਧੰਨਵਾਦ ਮੈਂ ਉਮੀਦ ਕਰਦਾ ਹਾਂ ਕਿ ਤੁਹਾਨੂੰ ਸਾਡਾ ਕਾਲਜ ਪਸੰਦ ਆਇਆ ਹੋਵੇਗਾ ਤੇ ਜਿਹੜੇ-ਜਿਹੜੇ ਕੋਰਸੇ ਇੱਥੇ ਮੌਜੂਦ ਨੇ ਉਹਦੇ ਲਈ ਇੱਕ ਪੋਸਟਰ ਅਲੱਗ ਤੋਂ ਅਟੈਚ ਕਰ ਦਾਂਗੇ ਵਿੱਚ ਤੁਸੀਂ ਇਸ ਕਾਲਜ ਦੇ ਵਿੱਚ ਐਡਮਿਸ਼ਨ ਲਓ ਤੇ ਆਪਣੇ ਭਵਿੱਖ ਨੂੰ ਰੌਸ਼ਨ ਬਣਾਓ ਧੰਨਵਾਦ ਜੀ